ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨੇ, ਨਾ ਬੂਹੇ ਤੇ ਲਚੋਇਆ ਬਾਬਲਾ। ਧੀਆਂ ਜੰਮੀਆਂ ਤੇ ਗੁੜ ਵੀ ਨਾ ਵੰਡਿਆ, ਵਿਆਹੀ ਤੇ ਕਿਉਂ ਰੋਇਆ ਬਾਬਲਾ। ਧੀਆਂ ਜੰਮੀਆਂ ਤੇ ਗੁੜ ਵੀ ਨਾ ਵੰਡਿਆ, ਵਿਆਹੀ ਤੇ ਕਿਉਂ ਰੋਇਆ ਬਾਬਲਾ। ਕਾਹਨੂੰ ਜਾਣਦੇ ਨੇ ਚੰਦਰੇ ਸਮਾਜ ਉੱਤੇ ਗੱਡੇ ਜਿੰਨਾ ਭਾਰ ਧੀਆਂ ਨੂੰ। ਗੱਲ ਪੜ੍ਹਨ ਪੜ੍ਹਾਉਣ ਵਾਲੇ ਛੱਡ ਕੇ ਨਾ ਦਿਲੋਂ ਦਿੰਦੇ ਪਿਆਰ ਧੀਆਂ ਨੂੰ। ਗੱਲ ਪੜ੍ਹਨ ਪੜ੍ਹਾਉਣ ਵਾਲੇ ਛੱਡ ਕੇ ਨਾ ਦਿੰਦੇ ਦਿਲੋਂ ਪਿਆਰ ਧੀਆਂ ਨੂੰ। ਹੰਝੂ ਪੱਗ ਦੇ ਪੱਲੇ ਦੇ ਨਾਲ ਪੂੰਝ ਲੈ ਲੈ, ਭਾਰ ਹੋਇਆ ਹੌਲਾ ਬਾਬਲਾ। ਧੀਆਂ ਜੰਮੀਆਂ ਤੇ ਗੁੜ ਵੀ ਨਾ ਵੰਡਿਆ, ਵਿਆਹੀ ਤੇ ਕਿਉਂ ਰੋਇਆ ਬਾਬਲਾ। ਧੀਆਂ ਜੰਮੀਆਂ ਤੇ ਗੁੜ ਵੀ ਨਾ ਵੰਡਿਆ, ਵਿਆਹੀ ਤੇ ਕਿਉਂ ਰੋਇਆ ਬਾਬਲਾ। ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨੇ, ਨਾ ਬੂਹੇ ਤੇ ਲਚੋਇਆ ਬਾਬਲਾ। ਧੀਆਂ ਜੰਮੀਆਂ ਤੇ ਗੁੜ ਵੀ ਨਾ ਵੰਡਿਆ, ਵਿਆਹੀ ਤੇ ਕਿਉਂ ਰੋਇਆ ਬਾਬਲਾ। ਧੀਆਂ ਜੰਮੀਆਂ ਤੇ ਗੁੜ ਵੀ ਨਾ ਵੰਡਿਆ, ਵਿਆਹੀ ਤੇ ਕਿਉਂ ਰੋਇਆ ਬਾਬਲਾ। ਪੁੱਤਾਂ ਵਾਂਗ ਸੀ ਕਮਾਇਆ ਘਰ ਤੇਰਾ, ਕਿਉਂ ਅੱਖੀਆਂ ਚੋਂ ਨੀਰ ਆ ਗਿਆ। ਗੱਲ ਮੇਰੀ ਵੇ ਵਿਛੋੜੇ ਵਾਲੀ ਸੁਣ ਕੇ ਕਿਉਂ ਦਿਲ ਵਿੱਚ ਚੀਰ ਆ ਗਿਆ। ਪੁੱਤਾਂ ਵਾਂਗ ਸੀ ਕਮਾਇਆ ਘਰ ਤੇਰਾ, ਕਿਉਂ ਅੱਖੀਆਂ 'ਚ ਨੀਰ ਆ ਗਿਆ। ਗੱਲ ਮੇਰੇ ਵੇ ਵਿਛੋੜੇ ਵਾਲੀ ਸੁਣ ਕੇ ਕਿਉਂ ਦਿਲ ਵਿੱਚ ਚੀਰ ਆ ਗਿਆ। ਹੰਝੂ ਪੱਗ ਦੇ ਪੱਲੇ ਦੇ ਨਾਲ ਪੂੰਝ ਲੈ, ਹੰਝੂ ਪੱਗ ਦੇ ਪੱਲੇ ਦੇ ਨਾਲ ਪੂੰਝ ਲੈ, ਲੈ ਹਰ ਹੋਲ ਹੋਇਆ ਬਾਬਲਾ। ਧੀਆਂ ਜੰਮੀਆਂ ਤੇ ਗੁੜ ਵੀ ਨਾ ਵੰਡਿਆ, ਵਿਆਹੀ ਤੇ ਕਿਉਂ ਰੋਇਆ ਬਾਬਲਾ। ਧੀਆਂ ਜੰਮੀਆਂ ਤੇ ਗੁੜ ਵੀ ਨਾ ਵੰਡਿਆ, ਵਿਆਹੀ ਤੇ ਕਿਉਂ ਰੋਇਆ ਬਾਬਲਾ। ਵਿਆਹੀ ਤੇ ਕਿਉਂ ਰੋਇਆ ਬਾਬਲਾ। ਵਿਆਹੀ ਤੇ ਕਿਉਂ ਰੋਇਆ ਬਾਬਲਾ।